ਦੁਨੀਆ ਭਰ ਦੇ ਪੰਜਾਬੀਆਂ ਨੇ, ਦੁਨੀਆ ਭਰ ਦੇ ਭਾਰਤੀਆਂ ਨੇ ਅੱਜ ਜਿਹੜਾ ਬਜਟ ਪੇਸ਼ ਹੋਇਆ ਪਾਰਲੀਮੈਂਟ ਦੇ ਵਿੱਚ, ਇਸ ਦੇਸ਼ ਦਾ ਜਿਹੜਾ ਬਜਟ ਪੇਸ਼ ਹੋਇਆ, ਉਹਨੂੰ ਤੁਸੀਂ ਦੇਖਿਆ, ਪੜ੍ਹਿਆ, ਸੁਣਿਆ ਔਰ ਮੈਨੂੰ ਬੜਾ ਦੁੱਖ ਨਾਲ ਇਹ ਕਹਿਣਾ ਪੈ ਰਿਹਾ, ਮੈਂ ਸਵੇਰੇ ਹੀ ਕਿਹਾ ਸੀਗਾ ਕਿ ਮੈਨੂੰ ਕੋਈ ਉਮੀਦ ਨਹੀਂ। ਅੱਜ ਫਿਰ ਬੀਜੇਪੀ ਨੇ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ, ਪੰਜਾਬ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ। ਨਾ ਤੇ ਦੇਸ਼ ਦੇ ਕਿਸਾਨਾਂ ਜਾਂ ਪੰਜਾਬ ਦੇ ਕਿਸਾਨਾਂ ਲਈ ਐਮਐਸਪੀ, ਨਾ ਹੀ ਨੌਜਵਾਨਾਂ ਲਈ ਕੋਈ ਰੁਜ਼ਗਾਰ ਦੀ ਗਰੰਟੀ, ਨਾ ਹੀ ਪੰਜਾਬ ਦੇ ਕੋਈ ਵੱਡੇ ਪ੍ਰੋਜੈਕਟਾਂ ਨੂੰ ਹਰੀ ਝੰਡੀ, ਕੁਛ ਨਹੀਂ ਦਿੱਤਾ ਸਾਨੂੰ। ਖਾਲੀ ਪੰਜਾਬ ਜਿਹੜਾ ਉਹਨੂੰ ਕੁਛ ਨਹੀਂ ਕੀਤਾ, ਵਿਤਕਰਾ ਕਰਤਾ ਸਾਡੇ ਨਾਲ। ਪੰਜਾਬ ਜਿਹਨੇ ਦੇਸ਼ ਆਜ਼ਾਦ ਕਰਾਇਆ ਸੀਗਾ, 95% ਕੁਰਬਾਨੀਆਂ ਪੰਜਾਬ ਨੇ ਦਿੱਤੀਆਂ ਇਸ ਦੇਸ਼ ਵਾਸਤੇ। ਅੱਜ ਵੀ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਸਾਡੇ ਪੰਜਾਬੀ, ਸਾਡੇ ਸਿੱਖ ਗਨ ਲੈ ਕੇ, ਰਫਲ ਲੈ ਕੇ ਇਹ ਦੇਸ਼ ਦੀ ਰੱਖਿਆ ਲਈ ਖੜ੍ਹੇ ਆ। ਪਰ ਸਾਡਾ ਮੁੱਲ ਕੀ ਹੈ? ਕਿੱਥੇ ਗਿਆ ਬਜਟ ਦੇ ਵਿੱਚ ਪੰਜਾਬ? ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕੇਂਦਰ ਸਰਕਾਰ ਕਰ ਰਹੀ ਹੈ, ਐਡਾ ਵੱਡਾ ਵਿਤਕਰਾ ਅੱਜ ਕੀਤਾ ਗਿਆ ਬੀਜੇਪੀ ਵੱਲੋਂ। ਇਹ ਨਾ ਬਰਾਬਰੀ ਜਿਹੜੀ ਹੈ, ਇਹ ਬਹੁਤ ਹੀ ਮਾੜੀ ਹੈ। ਪਰ ਕੋਈ ਨਹੀਂ, ਘਬਰਾਉਣ ਦੀ ਲੋੜ ਨਹੀਂ। ਅਸੀਂ ਪੰਜਾਬੀ ਮਿਹਨਤੀ ਹਾਂ, ਪੰਜਾਬੀ ਬਹੁਤ ਮਿਹਨਤ ਕਰਨ ਦੇ ਵਿੱਚ ਮਾਹਰ ਨੇ। ਅਸੀਂ ਮਿਹਨਤ ਕਰਾਂਗੇ, ਅਸੀਂ ਆਪਣੇ ਪੰਜਾਬ ਨੂੰ ਆਪ ਪੈਰਾਂ ਸਿਰ ਕਰਾਂਗੇ। ਜੋ ਕੇਂਦਰ ਸਾਡੇ ਨਾਲ ਕਰ ਰਿਹਾ, ਇੱਕ ਨਾ ਇੱਕ ਦਿਨ ਕੇਂਦਰ ਨੂੰ ਇਹਦਾ ਹਿਸਾਬ ਕਿਤਾਬ ਦੇਣਾ ਪੈਣਾ। ਇੱਕ ਨਾ ਇੱਕ ਦਿਨ ਕੇਂਦਰ ਨੂੰ ਪੰਜਾਬੀਆਂ ਦੱਸਣਾ ਪੈਣਾ, ਕਿਹੜੇ ਮੂੰਹ ਨਾਲ ਪੰਜਾਬ ਦੇ ਵਿੱਚ ਵੋਟਾਂ ਭਾਲਦੇ ਓ..! ਪੰਜਾਬ ਨੂੰ ਕੁਝ ਦੇਣਾ ਨਹੀਂ, ਲੈਣਾ ਨਹੀਂ, ਕੁਝ ਕਰਨਾ ਨਹੀਂ। ਪੰਜਾਬ ਦੇ ਤੁਸੀਂ ਸਾਰੇ ਫੰਡ ਜਿਹੜੇ ਰੋਕ ਰੋਕ ਕੇ ਰੱਖੇ ਆ। ਇਸ ਕਰਕੇ ਮੈਂ ਕੇਂਦਰ ਸਰਕਾਰ ਦੀ ਤੇ ਦੇਸ਼ ਦੇ ਵਿੱਤ ਮੰਤਰੀ ਦੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਤਿੱਖੀ ਆਲੋਚਨਾ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਨਾਲ ਅੱਜ ਫਿਰ ਬਹੁਤ ਵੱਡਾ ਵਿਤਕਰਾ ਕੀਤਾ। ਇਹ ਬੜੀ ਦੁੱਖ ਵਾਲੀ ਗੱਲ ਹੈ।
ਅੱਜ ਭਾਜਪਾ ਦੀ ਕੇਂਦਰ ਸਰਕਾਰ ਨੇ ਦੇਸ਼ ਦੇ ਪਾਰਲੀਮੈਂਟ ਵਿੱਚ ਬਜਟ ਪੇਸ਼ ਕੀਤਾ ਹੈ ਔਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੇ ਦੇਸ਼ ਵਾਸੀਆਂ ਦੇ ਹੱਥ ਨਿਰਾਸ਼ਾ ਤੋਂ ਇਲਾਵਾ ਹੋਰ ਕੁਝ ਨਹੀਂ ਲੱਗਿਆ ਹੈਗਾ। ਉਹ ਸਰਕਾਰ, ਉਹ ਪਾਰਟੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਅੱਜ ਦੇ ਬਜਟ ਦੇ ਵਿੱਚ ਨਾ ਕਿਸਾਨਾਂ ਦੇ ਲਈ, ਨਾ ਨੌਜਵਾਨਾਂ ਦੇ ਲਈ, ਨਾ ਸਾਡੀਆਂ ਮਾਵਾਂ ਭੈਣਾਂ ਦੇ ਲਈ, ਮਹਿਲਾਵਾਂ ਦੇ ਲਈ ਕੁਝ ਵੀ ਇਸ ਬਜਟ ਦੇ ਵਿੱਚ ਖਾਸ ਪ੍ਰਾਵਧਾਨ ਨੇ ਜਿਹੜੇ ਉਹ ਨਹੀਂ ਕੀਤੇ ਹੈਗੇ। ਔਰ ਖਾਸ ਤੌਰ ਤੇ ਪੰਜਾਬ ਦੇ ਲਈ ਤਾਂ ਇੰਜ ਮਹਿਸੂਸ ਹੁੰਦਾ ਹੈ ਕਿ ਭਾਜਪਾ ਨੇ ਸਹੁੰ ਹੀ ਖਾ ਰੱਖੀ ਹੋਵੇ ਕਿ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕਰਨਾ ਹੈ। ਪੰਜਾਬ ਦੇ ਲਈ ਵੀ ਕਿਸੇ ਤਰੀਕੇ ਦਾ ਕੋਈ ਵੀ ਨਵਾਂ ਪ੍ਰੋਜੈਕਟ ਹੈ ਜਿਹੜਾ, ਉਹ ਇਹਦੇ ਵਿੱਚ ਪ੍ਰੋਵੀਜ਼ਨਿੰਗ ਨਹੀਂ ਕੀਤੀ ਗਈ ਹੈਗੀ। ਪੰਜਾਬ ਜਿਹੜਾ ਕਿ ਹਮੇਸ਼ਾ ਦੇਸ਼ ਦੀ ਲੜਾਈ ਅੱਗੇ ਹੋ ਕੇ ਲੜਦਾ ਰਿਹਾ ਹੈ, ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਉਸ ਸਮੇਂ ਲੜਾਈ ਲੜੀ ਔਰ ਟੈਰਰਿਜ਼ਮ ਦੇ ਸਮੇਂ ਲੜਾਈ ਲੜੀ। ਅੱਜ ਪੰਜਾਬ ਨੂੰ ਫੇਰ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਪੰਜਾਬ ਦੇ ਨਾਲ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕੀਤਾ ਗਿਆ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ। ਸੋ ਇਸ ਬਜਟ ਦੀ ਮੈਂ ਸਿਰੇ ਤੋਂ ਨਿਖੇਧੀ ਕਰਦਾ ਔਰ ਮੋਦੀ ਸਾਹਿਬ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਅਟੁੱਟ ਅੰਗ ਹੈ ਦੇਸ਼ ਦਾ, ਇਹਦੇ ਨਾਲ ਇਹੋ ਜਿਹਾ ਸੌਤੇਲੀ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਤੁਸੀਂ ਵਾਰ-ਵਾਰ ਨਾ ਕਰੋ।
ਅੱਜ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਲੋਕਾਂ ਦੇ ਹੱਥ ਨਾਰਾਜ਼ਗੀ ਹੱਥ ਲੱਗੀ ਹੈ, ਕਿਉਂਕਿ ਕੇਂਦਰ ਦੁਆਰਾ ਜੋ ਬਜਟ ਪੇਸ਼ ਕੀਤਾ ਗਿਆ, ਲੋਕਾਂ ਨੂੰ ਇੱਕ ਉਮੀਦ ਸੀ, ਕਿਉਂਕਿ ਉਮੀਦ ਤਾਂ ਚਲੋ ਹਰ ਵਾਰੀ ਕਰਦੇ ਆ, ਪਰ ਐਤਕੀ ਇਸ ਕਰਕੇ ਕਿਉਂਕਿ ਇਲੈਕਸ਼ਨ ਈਅਰ ਹੈ ਤੇ ਬੀਜੇਪੀ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਪੰਜਾਬ ਨੂੰ ਲੈ ਕੇ। ਤੇ ਪਹਿਲਾਂ ਆਪਾਂ ਦੇਖਿਆ ਕਿ ਜਦੋਂ ਵੀ ਕਿਸੇ ਸੂਬੇ 'ਚ ਇਲੈਕਸ਼ਨ ਹੋਵੇ, ਬਿਹਾਰ 'ਚ ਹੋਵੇ, ਆਂਧਰਾ ਹੋਵੇ, ਤਾਮਿਲਨਾਡੂ ਹੋਵੇ, ਤਾਂ ਉਹਨਾਂ ਸੂਬਿਆਂ ਲਈ ਕੁਛ ਨਾ ਕੁਛ ਇਨਸੈਂਟਿਵ, ਕੋਈ ਪੈਕੇਜ ਬੀਜੇਪੀ ਅਨਾਉਂਸ ਕਰਦੀ ਹੈ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਮੀਦ ਸੀ ਵੀ ਜਿਵੇਂ ਪ੍ਰਧਾਨ ਮੰਤਰੀ ਜੀ ਵੀ ਇੱਥੇ ਆ ਰਹੇ ਆ, ਉਦੋਂ ਬਾਅਦ ਅਮਿਤ ਸ਼ਾਹ ਜੀ ਨੇ ਇੱਥੇ ਆਉਣਾ, ਵੀ ਹੋ ਸਕਦਾ ਹੈ ਇਲੈਕਸ਼ਨੀਅਰਿੰਗ ਕਰਕੇ ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕੁਛ ਨਾ ਕੁਛ ਮਿਲ ਜੇ। ਪਰ ਤੁਸੀਂ ਦੇਖੋ ਵੀ ਪੂਰੇ ਬਜਟ ਸਪੀਚ ਦੇ ਵਿੱਚ ਦੇਣਾ ਤਾਂ ਕੀ ਸੀ, ਇੱਕ ਵਾਰ ਪੰਜਾਬ ਦਾ ਨਾਮ ਤੱਕ ਵੀ ਜਿਹੜਾ ਪੂਰੀ ਸਪੀਚ ਦੇ ਵਿੱਚ ਨਹੀਂ ਲਿਆ ਗਿਆ। ਉਮੀਦ ਸੀਗੀ ਵੀ ਘੱਟੋ ਘੱਟ, ਕਿਉਂਕਿ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਕਿ ਤੁਹਾਨੂੰ ਐਮਐਸਪੀ ਦੇਵਾਂਗੇ, ਐਮਐਸਪੀ ਦੀ ਕੋਈ ਗੱਲ ਹੋਊਗੀ, ਕੋਈ ਡਿਵਰਸੀਫਿਕੇਸ਼ਨ ਦੀ ਗੱਲ ਹੋਊ ਕ੍ਰੌਪਸ ਦੀ, ਕਿ ਕਣਕ ਝੋਨੇ ਦੇ ਗੇੜ ਚੋਂ ਕਿਸ ਤਰ੍ਹਾਂ ਕੱਢਿਆ ਜਾਵੇ, ਕੋਈ ਜਿਹੜੀ ਪੰਜਾਬ ਦੀ ਸਿਕ ਇੰਡਸਟਰੀ ਹੈ, ਪੰਜਾਬ ਦੀ ਇੰਡਸਟਰੀ ਰਿਵਾਈਵ ਕਰਨ ਲਈ ਕੋਈ ਪੈਕੇਜ ਦੇਣਗੇ, ਕੋਈ ਪੰਜਾਬ ਦੇ ਬਾਰਡਰ ਏਰੀਆਜ਼ ਦੀ ਕੋਈ ਗੱਲ ਕੀਤੀ ਜਾਊਗੀ, ਪਰ ਕੁਝ ਵੀ ਨਾ ਪੰਜਾਬ ਦੇ ਨੌਜਵਾਨਾਂ ਨੂੰ, ਨਾ ਵਪਾਰੀਆਂ ਨੂੰ, ਨਾ ਪੰਜਾਬ ਦੇ ਕਿਸਾਨਾਂ ਨੂੰ, ਕਿਸੇ ਲਈ ਵੀ ਇਸ ਬਜਟ 'ਚ ਕੁਝ ਨਹੀਂ ਜਿਹੜਾ ਰੱਖਿਆ ਗਿਆ। ਸੋ ਪੰਜਾਬ ਨੂੰ ਵੀ ਜਿੱਥੇ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਨਾਰਾਜ਼ ਕੀਤਾ ਗਿਆ, ਉੱਥੇ ਦੇਸ਼ ਦੇ ਆਮ ਨਾਗਰਿਕਾਂ ਲਈ ਵੀ ਇਸ ਬਜਟ ਦੇ ਵਿੱਚ ਕੱਖ ਜਿਹੜਾ ਉਹ ਨਹੀਂ ਰੱਖਿਆ ਗਿਆ।